ਇੱਕ ਵਾਰ ਇੱਕ ਮੁੰਡਾ ਰੋਜ਼ ਰੇਲਵੇ ਸਟੇਸ਼ਨ ਤੇ ਆਉਂਦਾ ਸੀ ਅੱਠ ਵੱਜ ਕੇ ਬਾਰਾਂ ਮਿੰਟ ਤੇ, ਸੇਮ ਟਾਈਮ, ਸੇਮ ਜਗ੍ਹਾ, ਸੇਮ ਟ੍ਰੇਨ ਦੇ ਲਈ, ਪਰ ਉਹ ਚੜ੍ਹਦਾ ਨਹੀਂ ਸੀ। ਉਹਦੀ ਅੱਖਾਂ ਸਾਹਮਣੇ ਉਹ ਟ੍ਰੇਨ ਰੋਜ਼ ਨਿਕਲ ਜਾਂਦੀ ਸੀ। ਇਹ ਸਿਲਸਿਲਾ ਕਿੰਨੇ ਦਿਨ ਚੱਲਿਆ। ਐਕਚੁਅਲ 'ਚ ਹੋਇਆ ਕੀ ਸੀ ਕਿ ਇੱਕ ਦਿਨ ਉਹ ਜਦੋਂ ਟ੍ਰੇਨ 'ਚ ਚੜ੍ਹਨ ਆਇਆ ਸੀ ਤਾਂ ਉਹੀ ਅੱਠ ਵੱਜ ਕੇ ਬਾਰਾਂ ਮਿੰਟ ਹੋਏ ਸੀ। ਉਹ ਟ੍ਰੇਨ 'ਚ ਉਹਨੇ ਹਜੇ ਇੱਕ ਸਟੈਪ ਹੀ ਚੱਕਿਆ ਸੀ ਕਿ ਉਹਨੂੰ ਇੱਕ ਫੋਨ ਕਾਲ ਆਈ। ਉਸ ਇੱਕ ਫੋਨ ਕਾਲ ਕਰਕੇ ਉਹਨੇ ਸਟੈਪ ਪਿੱਛੇ ਲੈ ਲਿਆ, ਟ੍ਰੇਨ ਦਾ ਦਰਵਾਜ਼ਾ ਬੰਦ ਹੋ ਗਿਆ ਤੇ ਟ੍ਰੇਨ ਨਿਕਲ ਗਈ। ਉਹਦੀ ਟ੍ਰੇਨ ਮਿਸ ਹੋ ਗਈ। ਪਰ ਉਸੇ ਦਿਨ ਉਸ ਟ੍ਰੇਨ ਨਾਲ ਬਹੁਤ ਵੱਡਾ ਇੱਕ ਹਾਦਸਾ ਹੋ ਗਿਆ, ਜਿਸ 'ਚ ਕਈ ਲੋਕਾਂ ਦੀ ਜਾਨ ਚਲੀ ਗਈ। ਸੋ ਹੁਣ ਉਹ ਇਹ ਸੋਚਦਾ ਸੀ ਕਿ ਮੈਂ ਕਿਵੇਂ ਬਚ ਗਿਆ, ਮੈਂ ਇਹੋ ਜਿਹਾ ਕੀ ਕਰਿਆ ਜਿਸ ਕਰਕੇ ਮੈਂ ਉਸ ਟ੍ਰੇਨ 'ਚ ਨਹੀਂ ਚੜ੍ਹਿਆ ਤੇ ਮੇਰੀ ਜਾਨ ਬਚ ਗਈ। ਉਹਨੂੰ ਗਿਲਟ ਸੀ, ਇੱਕ ਬੜਾ ਹੀ ਅਜੀਬ ਤਰ੍ਹਾਂ ਦਾ ਗਿਲਟ ਕਿ ਮੈਂ ਹੀ ਕਿਉਂ ਬਚਿਆ, ਇਹ ਮੇਰੇ ਨਾਲ ਹੀ ਕਿਉਂ ਹੋਇਆ। ਤਾਂ ਇੱਕ ਦਿਨ ਇੱਕ ਬੱਚੇ ਨੇ ਉਹਨੂੰ ਪੁੱਛਿਆ ਕਿ ਤੁਸੀਂ ਰੋਜ਼ ਇੱਥੇ ਸੇਮ ਟਾਈਮ ਤੇ ਆਉਂਦੇ ਹੋ, ਟ੍ਰੇਨ ਤੁਹਾਡੇ ਸਾਹਮਣੇ ਖੜ੍ਹੀ ਹੁੰਦੀ ਹੈ, ਤਾਂ ਤੁਸੀਂ ਚੜ੍ਹਦੇ ਕਿਉਂ ਨਹੀਂ? ਤਾਂ ਉਹਨੇ ਕੋਈ ਉਹਦਾ ਜਵਾਬ ਨਹੀਂ ਦਿੱਤਾ, ਪਰ ਉਹਨੂੰ ਆਪਣੇ ਅੰਦਰ ਦਾ ਪਤਾ ਸੀ। ਉਹ ਰੋਜ਼ ਇਹੀ ਦੇਖਣ ਆਉਂਦਾ ਸੀ, ਉਹ ਉਸ ਗਿਲਟ ਦੇ ਬਾਰੇ ਕੁਐਸਚਨ ਕਰਨ ਆਉਂਦਾ ਸੀ ਕਿ ਮੈਂ ਹੀ ਕਿਉਂ ਬਚਿਆ। ਪਰ ਇੱਕ ਦਿਨ ਉਹ ਘਰੋਂ ਤਿਆਰ ਹੋ ਕੇ ਆਇਆ, ਅੱਠ ਵੱਜ ਕੇ ਬਾਰਾਂ ਮਿੰਟ ਤੇ ਟ੍ਰੇਨ ਆਈ, ਉਹਨੇ ਸਟੈਪ ਅੰਦਰ ਰੱਖਿਆ, ਟ੍ਰੇਨ ਦੇ ਦਰਵਾਜ਼ੇ ਬੰਦ ਹੋਏ ਤੇ ਉਹ ਚਲਾ ਗਿਆ। ਹੁਣ ਉਹ ਇਸ ਕਰਕੇ ਨਹੀਂ ਆਇਆ ਕਿ ਉਹ ਉਸ ਹਾਦਸੇ ਨੂੰ ਭੁੱਲ ਗਿਆ, ਪਰ ਉਹ ਇਸ ਕਰਕੇ ਆਇਆ ਕਿਉਂਕਿ ਉਹਨੇ ਇਹ ਜਾਣ ਲਿਆ ਸੀ ਕਿ ਮੈਨੂੰ ਇਹ ਕੁਐਸਚਨ ਪੁੱਛਣਾ ਹੀ ਨਹੀਂ ਚਾਹੀਦਾ ਕਿ ਮੈਂ ਹੀ ਕਿਉਂ, ਮੈਨੂੰ ਬਸ ਇਹ ਦੇਖਣਾ ਚਾਹੀਦਾ ਕਿ ਮੈਂ ਬਚ ਗਿਆ ਤੇ ਮੈਨੂੰ ਹੁਣ ਅੱਗੇ ਵਧਣਾ ਚਾਹੀਦਾ ਹੈ। ਇਸੇ ਤਰੀਕੇ ਨਾਲ ਸਾਨੂੰ ਇੱਥੋਂ ਇਹ ਲਰਨਿੰਗ ਹੋਈ, ਕਈ ਵਾਰ ਅਸੀਂ ਉਸੇ ਪਲੈਟਫਾਰਮ ਤੇ ਕਿੰਨੀ ਕਿੰਨੀ ਦੇਰ ਖੜ੍ਹੇ ਰਹਿੰਦੇ ਹਾਂ ਕੁਐਸਚਨ ਦਾ ਆਨਸਰ ਲੱਭਣ ਲਈ। ਕਈ ਵਾਰ ਸਾਨੂੰ ਹਰ ਕੁਐਸਚਨ ਦਾ ਆਨਸਰ ਜਾਣਨਾ ਜ਼ਰੂਰੀ ਨਹੀਂ ਹੁੰਦਾ, ਸਾਨੂੰ ਅੱਗੇ ਵੱਧ ਜਾਣਾ ਚਾਹੀਦਾ ਹੈ। ਕੋਈ ਬਹਿਸ ਨਹੀਂ, ਕੋਈ ਟਾਈਮ ਵੇਸਟ ਨਹੀਂ, ਕੁਛ ਨਹੀਂ। ਅਸੀਂ ਉਸ ਪਲੈਟਫਾਰਮ ਨੂੰ ਛੱਡੀਏ, ਟ੍ਰੇਨ 'ਚ ਬੈਠੀਏ ਤੇ ਅੱਗੇ ਲੰਘ ਜਾਈਏ।